ਤੁਹਾਡਾ ਭਰਾ ਹੋਣ ਦੇ ਨਾਤੇ, ਇੱਕ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਵੀ ਉਹਨਾਂ ਨੂੰ ਦਿੱਲੀ ਜ਼ਰੂਰ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਅਜਿਹਾ ਕੋਈ ਦਿਨ ਨਹੀਂ ਜਿਸ ਦਿਨ ਕੋਈ ਵੀ ਮਾੜੀ ਘਟਨਾ ਨਾ ਵਾਪਰੇ ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚੋਂ ਵੀ ਇੱਕ ਮੰਦਭਾਗੀ ਖਬਰ ਦੇਖਣ ਨੂੰ ਮਿਲੀ, ਜਿੱਥੇ 8 ਪਰਿਵਾਰਾਂ ਦੇ ਆਸ਼ਿਆਨੇ ਜਿਹੜੇ ਨੇ ਉਹ ਸੜ ਕੇ ਸੁਆਹ ਹੋ ਗਏ ਨੇ। ਦੱਸ ਦਈਏ ਕਿ ਪਿੰਡ ਦਾ ਹੀ ਇੱਕ ਅਜਿਹਾ ਨੌਜਵਾਨ ਜੋ 100 ਤੋਂ ਵੱਧ ਵਿਅਕਤੀ ਨਾਲ ਮਿਲ ਕੇ ਗਰੀਬ ਪਰਿਵਾਰਾਂ ਦੇ ਆਸ਼ਿਆਨੇ ਨੂੰ ਪੈਟਰੋਲ ਬੰਬ ਸੁੱਟ ਕੇ ਜਲਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਅਤੇ ਬਣਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਸ ਤਰ੍ਹਾਂ ਪਰਿਵਾਰਾਂ ਦੇ ਨਾਲ ਭਾਜਪਾ ਦੇ ਕੌਮੀ ਕਿਸਾਨ ਆਗੂ ਸੁਖਮਿੰਦਰਪਾਲ ਸਿੰਘ ਗਰੇਵਾਲ ਨੇ ਗੱਲਬਾਤ ਕੀਤੀ ਹੈ, ਉਹਨਾਂ ਦੇ ਦੁੱਖ ਨੂੰ ਸਾਂਝਾ ਕੀਤਾ ਹੈ ਅਤੇ ਉਹਨਾਂ ਦੀ ਮਦਦ ਦੀ ਜਿਹੜੀ ਹੈ ਗੁਹਾਰ ਹੈ ਸਵੀਕਾਰ ਕੀਤੀ ਅਤੇ ਅੱਗੋਂ ਗੱਲ ਰੱਖੀ ਹੈ ਕਿ ਇਹਨਾਂ ਪਰਿਵਾਰਾਂ ਦੀ ਮੰਗ ਜਿਹੜੀ ਹੈ ਸਰਕਾਰ ਅੱਗੇ ਰੱਖੀ ਜਾਵੇਗੀ। ਦੱਸ ਦਈਏ ਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਵਾਪਰੀ ਲੁੱਟਮਾਰ ਅਤੇ ਅਗਨੀਕਾਂਡ ਦਾ ਮਾਮਲਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲ ਉਠਾਇਆ ਜਾਵੇਗਾ ਤਾਂ ਕਿ ਇਸ ਘਟਨਾ ਨੂੰ ਕਰਨ ਦੇ ਵਿੱਚ ਜਿਹੜੇ ਗਰੀਬ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਵੱਧ ਤੋਂ ਵੱਧ ਸਰਕਾਰ ਦੇ ਵੱਲੋਂ ਮਦਦ ਕੀਤੀ ਜਾਵੇਗੀ। ਜਿਸ ਵਿਅਕਤੀ ਨੇ ਇਹ ਅਗਨੀਕਾਂਡ ਕੀਤਾ ਹੈ, ਉਸ ਨੂੰ ਕਾਨੂੰਨ ਮੁਤਾਬਕ ਸਜ਼ਾ ਵੀ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਜਿਹੜੇ ਵਿਚਾਰ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਕੌਮੀ ਕਿਸਾਨ ਆਗੂ ਸੁਖਮਿੰਦਰ ਸਿੰਘ ਗਰੇਵਾਲ ਭੁਖੜੀ ਕਲਾਂ ਨੇ ਇਸ ਅਗਨੀਕਾਂਡ ਵਾਲੇ ਪਿੰਡ ਦਾ ਦੌਰਾ ਕਰਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ। ਉਹਨਾਂ ਨੇ ਉਚੇਚੇ ਤੌਰ ਤੇ ਇਹਨਾਂ ਘਰਾਂ ਦੇ ਵਿੱਚ ਪਹੁੰਚ ਕੇ, ਜਿੱਥੇ 7-8 ਘਰਾਂ ਦੇ ਵਿੱਚ ਪੈਟਰੋਲ ਬੰਬ ਸੁੱਟ ਕੇ ਅੱਗ ਲਗਾ ਦਿੱਤੀ ਗਈ ਸੀ। ਪੀੜਤ ਪਰਿਵਾਰਾਂ ਨੇ ਪਿੰਡ ਦੇ ਹੀ ਇੱਕ ਨੌਜਵਾਨ ਉੱਤੇ ਇਹ ਦੋਸ਼ ਲਗਾਉਂਦੇ ਕਿਹਾ ਹੈ ਕਿ ਉਹ ਨਸ਼ੇ ਦੀ ਤਸਕਰੀ ਕਰਦਾ ਸੀ। ਉਹਨਾਂ ਨੇ ਕੁਝ ਦਿਨ ਪਹਿਲਾਂ ਸਰਪੰਚ ਨੂੰ ਵੀ ਦੱਸਿਆ ਸੀ ਅਤੇ ਨਈਆਂਵਾਲਾ ਵਿਖੇ ਵੀ ਸ਼ਿਕਾਇਤ ਕੀਤੀ ਸੀ। ਉਹਨਾਂ ਦੱਸਿਆ ਕਿ ਉਹਨਾਂ ਨੂੰ ਪੁਲਿਸ ਨਸ਼ਾ ਤਸਕਰ ਤੋਂ ਜਾਨ ਮਾਲ ਦਾ ਖਤਰਾ ਦੱਸਿਆ ਸੀਗਾ, ਪਰ ਪੁਲਿਸ ਅਤੇ ਸਰਪੰਚ ਦੇ ਵੱਲੋਂ ਕੋਈ ਕਾਰਵਾਈ ਵੀ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਕੌਮੀ ਕਿਸਾਨ ਆਗੂ ਸੁਖਵਿੰਦਰਪਾਲ ਸਿੰਘ ਦੇ ਵੱਲੋਂ ਇਸ ਪਿੰਡ ਦਾ ਦੌਰਾ ਕੀਤਾ ਗਿਆ ਅਤੇ ਇਹਨਾਂ ਪਰਿਵਾਰਾਂ ਦੀ ਮੰਗ ਸਰਕਾਰ ਅੱਗੇ ਮੁੱਖ ਰੱਖਣ ਦੀ ਗੱਲ ਕੀਤੀ ਹੈ। ਦੱਸ ਦਈਏ ਕਿ 9 ਜਨਵਰੀ ਦੀ ਰਾਤ ਨੂੰ ਉਸ ਨੌਜਵਾਨ ਅਤੇ ਉਸ ਦੇ ਨਾਲ 150 ਤੋਂ ਵੱਧ ਵਿਅਕਤੀਆਂ ਦੇ ਵੱਲੋਂ ਇਹਨਾਂ 8 ਘਰਾਂ ਦੇ ਉੱਪਰ ਪੈਟਰੋਲ ਬੰਬ ਸੁੱਟ ਕੇ ਅੱਗ ਲਗਾਈ ਗਈ। ਅਜਿਹਾ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਜਿਨ੍ਹਾਂ ਦੇ ਘਰ ਉੱਜੜ ਗਏ ਨੇ। ਉਹਨਾਂ ਕਿਹਾ ਕਿ ਅਸੀਂ ਆਪਣੀਆਂ ਜਾਨਾਂ ਬਚਾਈਆਂ ਭੱਜ ਕੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਆਗੂ ਸੁਖਮਿੰਦਰਪਾਲ ਸਿੰਘ ਗਰੇਵਾਲ ਨੇ ਕਿਹਾ ਕਿ ਪੀੜਤ ਪਰਿਵਾਰਾਂ ਨੂੰ ਭਰੋਸਾ ਦਿਵਾਇਆ ਕਿ ਘਰਾਂ ਨੂੰ ਸਾੜਨ ਤੇ ਮਹਿਲਾਵਾਂ ਨਾਲ ਦੁਰਵਿਵਹਾਰ ਕਰਨ ਵਾਲਿਆਂ ਖਿਲਾਫ ਉਹ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰਾਸ਼ਟਰੀ ਮਹਿਲਾ ਆਯੋਗ ਨਵੀਂ ਦਿੱਲੀ ਦੇ ਚੇਅਰਪਰਸਨ ਕੋਲ ਵੀ ਇਸ ਕੇਸ ਨੂੰ ਵੀ ਅੱਗੇ ਭੇਜਣਗੇ ਤਾਂ ਜੋ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅੱਜ ਸਾਰੇ ਸਰਦਾਰ ਕੇਵਲ ਸਿੰਘ ਹੁਣਾਂ ਦੇ ਘਰ 'ਚ ਬੈਠੇ ਹੈਗੇ ਆ।
ਮੇਰੀਆਂ ਸਤਿਕਾਰਯੋਗ ਭੈਣਾਂ ਤੇ ਮੇਰੀਆਂ ਮਾਵਾਂ ਬੈਠੀਆਂ ਨੇ, ਭਰਾ ਬੈਠੇ ਆ, ਸਾਡੇ ਬਜ਼ੁਰਗ ਬੈਠੇ ਆ। ਦੁਨੀਆ ਸ਼ਰਮਸਾਰ ਹੋਈ ਆ ਵੀ ਪੰਜਾਬ ਦੇ ਵਿੱਚ ਮੈਂ ਕਹਿੰਦਾ ਇਹ ਪਹਿਲੀ ਘਟਨਾ ਹੋਊਗੀ ਵੀ ਜਿੱਥੇ ਘਰਾਂ ਨੂੰ ਸਾੜਿਆ ਗਿਆ ਹੋਵੇ ਔਰ ਦੋਸ਼ੀ ਜਿਹੜੇ ਹੈਗੇ ਆ ਉਹਨਾਂ ਤੇ ਕਾਰਵਾਈ ਨਾ ਹੋਵੇ। ਜਦੋਂ ਪਤਾ ਲੱਗਿਆ, ਮੇਰੇ ਧੰਨਵਾਦ ਕਰਦਾ ਵਰਲਡ ਫੇਮਸ ਰਾਈਟਰ ਔਰ ਜਿਹੜੇ ਕਿ ਚਿੰਤਕ ਵੀ ਨੇ ਔਰ ਸਮੇਂ-ਸਮੇਂ ਤੇ ਇਹਨਾਂ ਦੇ ਆਰਟੀਕਲਸ ਪੂਰੀ ਦੁਨੀਆ 'ਚ ਛਪਦੇ ਨੇ, ਸਰਦਾਰ ਬੁੱਧ ਸਿੰਘ ਨੀਲੋਂ ਸਾਹਿਬ, ਔਰ ਇਹਨਾਂ ਦੇ ਨਾਲ ਮੈਂ ਆਇਆ। ਹੁਣ ਇੱਥੇ ਕਈ ਚੀਜ਼ਾਂ ਦੇਖਣ ਨੂੰ, ਸੁਣਨ ਨੂੰ ਮਿਲੀਆਂ। ਜਦੋਂ ਆਪਾਂ ਪਰੇ ਹੁੰਨੇ ਆ ਤੇ ਉਹ ਚੀਜ਼ਾਂ ਧਿਆਨ 'ਚ ਨਹੀਂ ਆਉਂਦੀਆਂ। ਉਹਦੇ ਵਿੱਚ ਮੋਟੀ-ਮੋਟੀ ਗੱਲ ਤਾਂ ਇਹ ਆ ਵੀ ਸਰਪੰਚ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦਾ ਸੀ। ਕੀ ਨਾਂ ਸੀ ਉਹਦਾ? ਬੰਤਾ ਸਿੰਘ। ਤੇ ਉਹਦਾ ਗੁਆਂਢੀ ਆ ਅਰਵਿੰਦਰ ਸਿੰਘ। ਇਹ ਇੱਥੇ ਪਿੰਡ ਦੇ ਵਿੱਚ ਜਿਹੜੀ ਪੁਲਿਸ ਕਹਿੰਦੀ ਆ ਨਾ ਵੀ ਸਾਨੂੰ ਦੱਸੋ ਜੀ ਚਿੱਟਾ ਕਿੱਥੇ ਵਿਕਦਾ, ਰੋਜ਼ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਜੀ SHO ਜ਼ਿੰਮੇਵਾਰ ਹੋਊਗਾ ਉਸ ਹਲਕੇ ਦਾ ਜਿੱਥੇ ਚਿੱਟਾ ਵਿਕਦਾ, ਕਿੱਥੇ ਵਿਕਦਾ। ਉਹਨਾਂ ਨੂੰ ਮੈਂ ਕਹਿੰਦਾ ਵੀ ਇਹੀ ਨਹੀਂ ਦਿਸਦਾ ਵੀ ਕਿੱਥੇ ਵਿਕਦਾ, ਔਰ ਮੈਂ ਕਹਿੰਦਾ ਕਿਹੜੀ ਜਗ੍ਹਾ ਜਿੱਥੇ ਨਹੀਂ ਵਿਕਦਾ। ਜਦੋਂ ਚਿੱਟੇ ਵਾਲੇ ਪਹਿਲਾਂ ਧਮਕੀਆਂ ਦੇਣ, ਫਿਰ ਉਹ ਧਮਕੀਆਂ ਤੋਂ ਬਾਅਦ ਜੇ ਉਹ ਕਹਿੰਦੇ ਹੈਗੇ ਆ ਵੀ ਅਸੀਂ ਤੁਹਾਡੇ ਘਰ ਸਾੜ ਦਿਆਂਗੇ, ਮਾਵਾਂ ਕਹਿੰਦੀਆਂ ਨੇ, ਭੈਣਾਂ ਕਹਿੰਦੀਆਂ ਵੀ ਸਾਡੇ ਬੱਚਿਆਂ ਤੇ ਗਲਤ ਅਸਰ ਪਏਗਾ ਵੀ ਤੁਸੀਂ ਇੱਥੇ ਇਹ ਕੰਮ ਨਾ ਕਰੋ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇਹ ਘਰ ਹੀ ਨਹੀਂ ਰਹਿਣ ਦੇਣੇ। ਸਰਪੰਚ ਦੇ ਘਰੇ ਜਾਂਦੀਆਂ ਨੇ, ਸਰਪੰਚ ਦੇ ਘਰੇ ਔਰ ਸਤਿਕਾਰਯੋਗ ਭੈਣਾਂ ਨੂੰ, ਮਾਵਾਂ ਨੂੰ ਚੰਗਾ ਮਾੜਾ ਬੋਲਦੇ ਹੈਗਾ ਉਹ, ਤੇ ਉਦੋਂ ਬਾਅਦ ਉਹੀ ਗੱਲ ਕਰਦਾ ਹੈਗਾ ਵੀ ਜਿਵੇਂ ਬਜ਼ੁਰਗਾਂ ਨੇ ਦੱਸਿਆ ਬਈ ਪਊਆਂ ਦੇ ਵਿੱਚ ਜਿਹੜੇ ਪਊਏ ਹੁੰਦੇ ਆ ਦਾਰੂ ਵਾਲੇ, ਉਹਨਾਂ 'ਚ ਉਹਨਾਂ ਨੇ ਪੈਟਰੋਲ ਭਰ ਭਰ ਕੇ ਲਿਆਂਦਾ ਸੀ। ਉਹ ਪੈਟਰੋਲ ਪੰਪ ਬਣਾ ਬਣਾ ਕੇ ਘਰਾਂ 'ਚ ਸਿੱਟੇ ਹੈਗੇ ਆ ਔਰ ਕੋਈ ਘਰ ਜਿਹੜਾ ਹੈਗਾ ਉਹ ਛੱਡਿਆ ਨਹੀਂ ਹੈਗਾ, ਸਾਰੇ ਦੇ ਸਾਰੇ ਸਾੜੇ ਆ। ਸਿਰਫ ਬੱਚੇ ਤੇ ਇੱਕ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਈਵਨ ਪਸ਼ੂਆਂ ਦੇ ਵੀ ਟੱਕ ਲੱਗੇ ਹੋਏ ਆ, ਬੰਦਿਆਂ ਦੇ ਕਿੰਨੇ ਕਿੰਨੇ ਟਾਂਕੇ ਲੱਗੇ ਆ, ਰੋੜੇ ਮਾਰੇ ਆ, ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ। ਮੈਂ ਕਹਿੰਦਾ ਵੀ ਗੁੰਡਾਗਰਦੀ ਦਾ ਐਡਾ ਵੱਡਾ ਨੰਗਾ ਨਾਚ ਸੀ, ਇਹ ਅਸੀਂ ਕਦੇ ਯੂਪੀ ਬਿਹਾਰ ਦੇ ਵਿੱਚ ਵੀ ਨਹੀਂ ਸੀ ਸੁਣਿਆ ਜਿੰਨਾ ਇੱਥੇ ਹੋਇਆ।
ਠੀਕ ਹੈ, ਸਮੇਂ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜੇ ਅੱਜ ਸੂਰਜ ਆ ਤੇ ਕੱਲ੍ਹ ਨੂੰ ਚੰਦਰਮੇ ਦੀ ਵੀ ਵਾਰੀ ਆਉਣੀ ਆ। ਜੇ ਚੰਦਰਮਾ ਇੰਨਾ ਠੰਡਾ ਤਾਂ ਹੋ ਸਕਦਾ ਵੀ ਉਹ ਸੂਰਜ ਨੂੰ ਉਦੇ ਹੀ ਨਾ ਹੋਣ ਦੇਵੇ। ਇਸ ਕਰਕੇ ਰਾਤ ਤੋਂ ਬਾਅਦ ਦਿਨ, ਦਿਨ ਤੋਂ ਬਾਅਦ ਰਾਤ ਆਉਂਦਾ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਔਰ ਸਾਡੇ ਜਿਹੜੇ ਰਿਟਾਇਰਡ ਈਡੀ ਸਰਦਾਰ ਨਿਰੰਜਨ ਸਿੰਘ ਹੋਣੀ ਵੀ ਆ ਕੇ ਗਏ ਆ। ਜੇ ਕਿਸੇ ਦੇ ਮਨ ਨੂੰ ਐਡੀ ਸੱਟ ਸਾਰਿਆਂ ਦੇ ਵੱਜੀ ਆ ਤਾਂ ਦਾਨ ਸਿੰਘ ਵਾਲੇ ਪਿੰਡ ਦੇ ਵਿੱਚ ਆਏ ਆ। ਕਿੱਥੇ ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਸੀਗੇ ਵੀ ਮਾਝੇ ਦੀ ਸਿੱਖੀ ਮਹਾ ਸਿੰਘ ਦੇ ਨਾਂ ਤੇ ਬਚੀ ਆ ਔਰ ਮਾਲਵੇ ਦੀ ਸਿੱਖੀ ਦਾਨ ਸਿੰਘ ਦੇ ਨਾਂ ਤੇ ਬਚੀ ਆ। ਉਹਨਾਂ ਦਾ ਬਜ਼ੁਰਗਾਂ ਦਾ, ਵੱਡਿਆਂ ਦਾ, ਵਡੇਰਿਆਂ ਦਾ, ਯੋਧਿਆਂ ਦਾ ਪਿੰਡ ਹੋਵੇ ਤੇ ਉੱਥੇ ਇਹੋ ਜਿਹਾ ਨੰਗਾ ਨਾਚ ਹੋਵੇ, ਮੈਂ ਕਹਿੰਦਾ ਸ਼ਰਮ ਦੀ ਗੱਲ ਆ। ਔਰ ਇਹ ਜਿਹੜਾ ਚਿੱਟਾ ਹੈਗਾ, ਇਹ ਇੱਕ ਇਹੋ ਜਿਹੀ ਬਿਮਾਰੀ ਆ ਜਿਹੜਾ ਜਕੜ ਚ ਆ ਗਿਆ, ਉਹਦਾ ਨਾ ਕੋਈ ਮਾਂ, ਕੋਈ ਭੈਣ, ਕੋਈ ਭਾਈ, ਕੋਈ ਬਜ਼ੁਰਗ, ਕੋਈ ਸਕਾ ਸੰਬੰਧੀ ਨਹੀਂ ਹੈ। ਇਹ ਐਡੀ ਮਾੜੀ ਜਿਹੜੀ ਹੈਗੀ ਆ ਇਹ ਚੀਜ਼ ਦੇ ਵਿੱਚ ਪੰਜਾਬ ਗਿਰਫਤ ਦੇ ਵਿੱਚ ਆਇਆ ਹੋਇਆ। ਔਰ ਜਿਹੜੇ ਐਮਐਲਏ ਨੇ ਜਾਂ ਜਿਹੜੇ ਪੁਲਿਸ ਦੇ ਮਾੜੇ ਅਨਸਰ ਨੇ, ਮੈਂ ਕਹਿੰਦਾ ਗੰਦੀਆਂ ਮੱਛੀਆਂ ਨੇ ਜਿਹੜੀਆਂ, ਮੈਂ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੂੰ ਕਹਿਣਾ ਹੈਗਾ ਵੀ ਜਿਹੜੇ ਆਪਦੇ ਪਹਿਲਾਂ ਦਫ਼ਤਰ ਦੇ ਔਰ ਪਲੱਸ ਜਿਹੜੇ ਬਾਹਰ ਥਾਣਿਆਂ 'ਚ ਨੇ, ਉਹਨਾਂ ਦੀ ਪੁਲਿਸ ਦੀ ਵੀ ਸਕਰੀਨਿੰਗ ਹੋਵੇ। ਇਹ ਇਸ ਤਰ੍ਹਾਂ ਬੰਦ ਨਹੀਂ ਹੋਣਾ। ਜੇ ਹੁਣ ਸਾਡੇ ਦੱਸੋ ਵੀ ਇਹਨਾਂ ਦਾ ਕਿਹਨੇ ਹੁਣ ਹੱਥ ਫੜਿਆ? ਪੁਲਿਸ ਤਾਂ ਕਹਿੰਦੀ ਹੈਗੀ ਆ ਵੀ ਤੁਸੀਂ ਦੱਸੋ, ਇਹਨਾਂ ਨੇ ਦੱਸ ਵੀ ਦਿੱਤਾ, FIR ਵੀ ਹੋ ਗਈ। FIR ਤੋਂ ਬਾਅਦ ਉਹ ਬੰਦੇ ਕੁਝ ਫੜ ਲਏ, ਫੜ ਕੇ ਉਹਨਾਂ ਦਾ ਕੋਈ ਰਿਮਾਂਡ ਨਹੀਂ, ਸਿੱਧਾ ਥਾਣੇ ਤੋਂ ਜੇਲ੍ਹ ਭੇਜਤੇ। ਤੇ ਇਹ ਜਿਹੜੀ ਹੈਗੀ ਆ ਸਰਕਾਰ ਸਦਾ ਨਹੀਂ ਰਹਿੰਦੀ। ਲੀਡਰ ਬਣ ਜਾਂਦੇ ਆ ਤੇ ਉਹ ਫਿਰ ਸਿਕੰਦਰ ਦੀਆਂ ਗੱਲਾਂ ਸੁਣਾਉਂਦੇ ਆ ਵੀ ਖਾਲੀ ਹੱਥੀਂ ਗਿਆ ਸੀ ਤੇ ਖਾਲੀ ਹੱਥੀਂ ਸਾਰਿਆਂ ਨੇ ਜਾਣਾ। ਇਹ ਸਰਕਾਰ ਵਾਲਿਆਂ ਨੇ ਵੀ ਨਾਲ ਨਹੀਂ ਲੈ ਜਾਣਾ। ਇੱਥੇ ਕੋਈ ਜਿਹੜੇ ਟੈਚੀ ਲੈਂਦੇ ਸੀ, ਟੈਚੀ ਲੈ ਕੇ ਨਹੀਂ ਗਏ ਨਾਲ। ਤੇ ਇਸ ਕਰਕੇ ਮੈਂ ਜ਼ਿਆਦਾ ਨਹੀਂ ਕਹਿੰਦਾ ਹੈਗਾ, ਜਿਹੜਾ ਕੁਝ ਹੁਣ ਤੱਕ ਹੋਇਆ ਔਰ ਸਾਰਿਆਂ ਨੇ ਮਾੜਾ ਮੰਨਿਆ, ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਤੁਹਾਡੇ ਸਾਰਿਆਂ ਦੇ ਹਾਅ ਦਾ ਨਾਅਰਾ ਮਾਰਨ ਲਈ ਆਇਆ ਹੈਗਾ। ਭੈਣ ਜੀਆਂ ਨੇ ਕਿਹਾ ਉਹਨਾਂ ਦੇ ਮਨ ਦੇ ਵਿੱਚ ਕਸ਼ਟ ਹੈਗਾ, ਕੋਈ ਵੀ ਹੋਵੇ, ਈਵਨ ਆਪਾਂ ਕਿਸੇ ਪੰਛੀ ਦਾ ਵੀ ਆਲ੍ਹਣਾ ਜਲਾ ਦਈਏ, ਉਹਦੇ ਮਨ 'ਚ ਵੀ ਰੋਹ ਹੁੰਦਾ। ਘਰ ਐਵੇਂ ਨਹੀਂ ਬਣਦੇ ਹੈਗੇ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੇ ਛੋਟੀਆਂ ਛੋਟੀਆਂ ਜੋੜ ਕੇ ਘਰ ਬਣਦੇ ਆ। ਪਤਾ ਨਹੀਂ ਬਜ਼ੁਰਗਾਂ ਤੋਂ ਲੈ ਕੇ ਉਹਨਾਂ ਨੇ ਨੀਂਹ ਰੱਖੀ ਹੁੰਦੀ ਆ, ਗਾਹਾਂ ਬੱਚੇ ਸੰਭਾਲਦੇ ਆਉਂਦੇ ਆ। ਤੇ ਉਹ ਆਮ ਬਜ਼ੁਰਗ ਕਹਿੰਦੇ ਹੈਗੇ ਆ ਵੀ ਜੇ ਜ਼ਿਆਦੇ ਰੱਜਿਆ ਤਾਂ ਉੱਜੜ ਕੇ ਦੇਖ ਲਾ।
ਤੇ ਇਦੂੰ ਵੱਡਾ ਉਜਾੜਾ ਕੀ ਹੋ ਸਕਦਾ? ਸ਼ਾਬਾਸ਼ ਹੈ ਸਰਦਾਰ ਕੇਵਲ ਸਿੰਘ ਹੋਣਾਂ ਦੇ, ਜਿਨ੍ਹਾਂ ਨੇ BSF ਦੇ ਵਿੱਚ ਵੀ ਆਪਦੀ ਜ਼ਿੰਮੇਵਾਰੀ ਨਿਭਾਈ ਆ ਤੇ ਇੱਥੇ ਵੀ ਛਾਤੀ ਤਾਣ ਕੇ ਖੜ੍ਹੇ ਆ। ਮੈਂ ਇਹਨਾਂ ਦਾ, ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਦੂਜੀ ਗੱਲ ਹੈ ਜੀ ਵੀ ਕਾਨੂੰਨ ਆ ਜਿਹੜਾ, ਉਹ ਸਾਡੇ ਲਈ ਨਹੀਂ, ਸਾਰਿਆਂ ਲਈ ਇੱਕ ਆ। ਕਾਨੂੰਨ ਨਾ ਤਾਂ ਹਾਰਦਾ ਹੁੰਦਾ, ਨਾ ਬੁੱਢਾ ਹੁੰਦਾ ਹੁੰਦਾ ਤੇ ਨਾ ਕਾਨੂੰਨ ਖਤਮ ਹੁੰਦਾ ਹੈਗਾ। ਹਾਅ ਦਾ ਨਾਅਰਾ ਮਾਰਨ ਲਈ ਆਇਆ ਹੈਗਾ। ਭੈਣ ਜੀਆਂ ਨੇ ਕਿਹਾ ਉਹਨਾਂ ਦੇ ਮਨ ਦੇ ਵਿੱਚ ਕਸ਼ਟ ਹੈਗਾ। ਕੋਈ ਵੀ ਹੋਵੇ, ਈਵਨ ਆਪਾਂ ਕਿਸੇ ਪੰਛੀ ਦਾ ਵੀ ਆਲ੍ਹਣਾ ਜਲਾ ਦਈਏ, ਉਹਦੇ ਮਨ 'ਚ ਵੀ ਰੋਹ ਹੁੰਦਾ। ਘਰ ਐਵੇਂ ਨਹੀਂ ਬਣਦੇ ਹੈਗੇ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੇ ਛੋਟੀਆਂ ਛੋਟੀਆਂ ਜੋੜ ਕੇ ਘਰ ਬਣਦੇ ਆ। ਪਤਾ ਨਹੀਂ ਬਜ਼ੁਰਗਾਂ ਤੋਂ ਲੈ ਕੇ ਉਹਨਾਂ ਨੇ ਨੀਂਹ ਰੱਖੀ ਹੁੰਦੀ ਆ, ਗਾਹਾਂ ਬੱਚੇ ਸੰਭਾਲਣੇ ਆਉਂਦੇ ਆ। ਤੇ ਉਹ ਆਮ ਬਜ਼ੁਰਗ ਕਹਿੰਦੇ ਹੈਗੇ ਆ ਵੀ ਜੇ ਜ਼ਿਆਦੇ ਰੱਜਿਆ ਤਾਂ ਉੱਜੜ ਕੇ ਦੇਖ ਲਾ। ਤੇ ਇਦੂੰ ਵੱਡਾ ਉਜਾੜਾ ਕੀ ਹੋ ਸਕਦਾ? ਸ਼ਾਬਾਸ਼ ਹੈ ਸਰਦਾਰ ਕੇਵਲ ਸਿੰਘ ਹੋਣਾਂ ਦੇ, ਜਿਨ੍ਹਾਂ ਨੇ BSF ਦੇ ਵਿੱਚ ਵੀ ਆਪਦੀ ਜ਼ਿੰਮੇਵਾਰੀ ਨਿਭਾਈ ਆ ਤੇ ਇੱਥੇ ਵੀ ਛਾਤੀ ਤਾਣ ਕੇ ਖੜ੍ਹੇ ਆ। ਮੈਂ ਇਹਨਾਂ ਦਾ, ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਦੂਜੀ ਗੱਲ ਹੈ ਜੀ ਵੀ ਕਾਨੂੰਨ ਆ ਜਿਹੜਾ, ਉਹ ਸਾਡੇ ਲਈ ਨਹੀਂ, ਸਾਰਿਆਂ ਲਈ ਇੱਕ ਆ। ਕਾਨੂੰਨ ਨਾ ਤਾਂ ਹਾਰਦਾ ਹੁੰਦਾ, ਨਾ ਬੁੱਢਾ ਹੁੰਦਾ ਹੁੰਦਾ ਤੇ ਨਾ ਕਾਨੂੰਨ ਖਤਮ ਹੁੰਦਾ ਹੈਗਾ। ਉਹ ਸਮਾਂ ਤੁਹਾਡਾ ਭੈਣੇ ਆ ਜਾਊਗਾ, ਤੁਹਾਡਾ ਐਵੇਂ ਨਹੀਂ ਨਾਂ ਲਿਖਾਏ, ਥੋੜ੍ਹੇ ਦਿਨ ਲੱਗਣਗੇ, ਪਰ ਉਹੀ ਬੰਦੇ ਤੁਹਾਡੀਆਂ ਮਿੰਨਤਾਂ ਕਰਦੇ ਜ਼ਰੂਰ ਦਿਖਾਵਾਂਗੇ। ਇਹ ਤੁਹਾਡੇ ਨਾਲ ਮੈਂ ਵਾਅਦਾ ਕਰਕੇ ਚੱਲਿਆ। ਤੇ ਬਾਕੀ ਰਹੀ ਗੱਲ, ਮੈਂ ਆਪਦੀ ਟੀਮ ਨੂੰ, ਆਪਦੇ ਭਰਾਵਾਂ ਨੂੰ ਕਹਿੰਦਾ, ਤੁਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ, ਉਹਨਾਂ ਨੇ ਆਵਾਸ ਯੋਜਨਾ ਅਸੀਂ ਸ਼ੁਰੂ ਕੀਤੀ ਹੋਈ ਆ ਵੀ ਜਿਨ੍ਹਾਂ ਕੋਲ ਘਰ ਨਹੀਂ ਹੈਗੇ। ਤੇ ਮੈਂ ਆਪਣੀ ਟੀਮ ਨੂੰ, ਆਪਣੇ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਫਾਰਮ ਭਰਵਾ ਕੇ ਉਹਨਾਂ ਦੀ ਫੋਟੋਕਾਪੀ ਭੇਜਣ ਤੇ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਉਹ ਪਹਿਲ ਦੇ ਆਧਾਰ ਤੇ ਹੋ ਜਾਣ। ਔਰ ਕੰਮ ਤਾਂ ਉਦਣ ਹੀ ਚੱਲ ਪੂਗਾ ਜਿੱਦਣ ਭੈਣ ਜੀ ਹੋਣਾਂ ਦੇ ਮੂਹਰੇ ਖੜ੍ਹਨ ਲੱਗ ਗਏ ਨਾ, ਉਦਣ ਤੋਂ ਹੀ ਕੰਮ ਚੱਲ ਪੈਣਾ। ਇੰਨੀ ਕੁ ਮੈਂ ਤੁਹਾਨੂੰ ਗਰੰਟੀ ਦੇ ਕੇ ਚੱਲਿਆ ਵੀ ਇਹ ਛੇਤੀ ਨਿਬੜ ਜੂਗਾ ਕੰਮ, ਇਹ ਤਾਂ ਛੇਤੀ ਹੋ ਜੂਗਾ, ਬਾਕੀ ਕੰਮ ਫਿਰ ਜੁੜਦਾ ਰਹਿਣਾ ਔਰ ਇੰਨਾ ਕਰ ਦਿਆਂਗੇ ਵੀ ਮੁੜ ਕੇ ਇਹੋ ਜਿਹਾ ਕੁਛ ਇੱਥੇ ਨਹੀਂ ਕੋਈ ਕਰੂਗਾ। ਤੇ ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਹਾਅ ਦਾ ਨਾਅਰਾ ਮਾਰਨ ਆਇਆ, ਭਾਰਤੀ ਜਨਤਾ ਪਾਰਟੀ ਵੱਲੋਂ ਆਪਦਾ ਹਾਜ਼ਰੀ ਲਵਾਉਣ ਆਇਆ ਔਰ ਤੁਹਾਡੇ ਇਸ ਜਿਹੜਾ ਤੁਹਾਡੇ ਤੇ ਧੱਕਾ ਹੋਇਆ ਉਹਦੇ 'ਚ ਸ਼ਰੀਕ ਹੋਣ ਆਇਆ। ਮੈਂ ਤੁਹਾਡੇ ਪਰਿਵਾਰਾਂ ਦਾ ਮੈਂਬਰ ਆ, ਆਹ ਸਾਰੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ, ਇਹ ਤੁਹਾਡੇ ਵਿੱਚੋਂ ਨੇ। ਆ ਗੁਰਪਿਆਰ ਹੋਣੀਂ ਤਾਂ ਜਮਾਂ ਹੀ ਗੁਆਂਢੀ ਨੇ, ਪੱਤਰਕਾਰ ਸਾਹਿਬ ਬੈਠੇ ਹੈਗੇ ਆ, ਜਾਂ ਲਾਜਪਤ ਜੀ ਮੰਡੀ 'ਚ ਬੈਠੇ ਹੈਗੇ ਆ, ਦਲਜੀਤ ਖੁਰਮੀ ਜੀ, ਗੁਰਵਿੰਦਰ ਭਗਤਾ ਭਾਈ ਕਾ ਫਾਈਟਰ ਆ, ਕਿਉਂਕਿ ਸਾਡੇ ਨਾਲ ਜਿੰਨੇ ਬੰਦੇ ਨੇ ਉਹ ਸਾਰੇ ਵਧੀਆ ਨੇ, ਉਹ ਕੋਈ ਰਾਤ ਬਰਾਤੇ ਇੱਧਰ ਉੱਧਰ ਨਹੀਂ ਹੋਣ ਵਾਲੇ ਹੈਗੇ। ਤੇ ਨੀਲੋਂ ਸਾਹਿਬ ਨੂੰ ਵੀ ਕਹੂੰਗਾ ਵੀ ਦੱਬ ਦੇਣ ਆਪਦੀ ਕਲਮ ਤੇ, ਔਰ ਜਿੱਥੇ ਸਰਕਾਰ ਦਾ ਕੰਮ ਆ ਦੱਸ ਦਿਆਂਗੇ ਬਈ ਸਰਕਾਰ ਕਿੱਥੇ ਹੁੰਦੀ ਆ।
ਅੱਜ ਦੀ ਗੱਲ ਯਾਦ ਰੱਖਿਓ, ਦਿੱਲੀ ਸੱਦਾਂਗੇ। ਹਾਂ, ਦਿੱਲੀ ਸੱਦਾਂਗੇ ਔਰ ਇਹਨਾਂ ਨੂੰ ਜਾਣਾ ਪਊਗਾ, MLA ਨੂੰ ਵੀ ਜਾਣਾ ਪਊਗਾ ਤੇ ਪੁਲਿਸ ਵਾਲਿਆਂ ਨੂੰ ਵੀ ਜਾਣਾ ਪਊਗਾ। ਹਾਂ, ਉਹਦੇ ਲਈ ਦਿਨ ਚਾਰ ਵੱਧ ਜਾਂ ਘੱਟ ਲੱਗ ਸਕਦੇ ਆ, ਠੀਕ ਹੈ, ਪਰ ਇੰਨਾ ਕਾਜ ਵੀ ਜਾਣਗੇ ਜ਼ਰੂਰ, ਕਿਉਂਕਿ ਪਿੱਛੇ ਲੁਧਿਆਣੇ 'ਚ ਇੱਕ ਮਰਡਰ ਹੋਇਆ ਸੀ। ਸਾਡਾ ਮੈਂਬਰ ਪਾਰਲੀਮੈਂਟ ਤੇ SSP ਜਿਨ੍ਹਾਂ ਨੇ ਮਰਡਰ ਕੀਤਾ ਸੀ, ਉਹਨਾਂ ਦੀ ਮਦਦ ਕਰ ਰਹੇ ਸੀ ਤੇ ਉਹਦੇ ਸਾਡਾ ਪਾਰਟੀ ਦਾ ਉਹ ਵਰਕਰ ਸੀ ਤੇ ਮੈਂ ਉਹਦੇ ਭੋਗ ਤੇ ਗਿਆ ਤੇ ਮੇਰੇ ਦਿਮਾਗ ਦੇ ਵਿੱਚ ਆਇਆ, ਦੇਖੋ ਮੈਂ ਗੁਰੂ ਮੇਰਾ ਵੱਡਾ ਵਾਹਿਗੁਰੂ ਆ ਸੱਚੇ ਪਾਤਸ਼ਾਹ, ਮੈਂ ਤਾਂ ਉਹਦੀ ਮਿੱਟੀ ਆ। ਤੇ ਹੁਣ ਆਪਦੇ ਵਰਕਰ ਦਾ ਮਰਡਰ ਹੋਇਆ ਹੋਵੇ, ਉਹਨਾਂ ਨੇ ਕੀ ਕੀਤਾ, ਇੱਕ ਏਡਜ਼ ਦਾ ਮਰੀਜ਼ ਸੀ ਉਹਨਾਂ ਦਾ ਮੁੰਡਾ, ਉਹ ਦੇਤਾ ਪੁਲਿਸ ਨੂੰ, ਪੁਲਿਸ ਨੇ ਉਹਦੀ ਗ੍ਰਿਫਤਾਰੀ ਪਾਤੀ, SSP ਨੇ ਤੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਪਿੱਠ ਤੇ ਹੱਥ ਰੱਖਤਾ। ਤੇ ਮੈਂ ਉੱਥੇ ਕਿਹਾ ਵੀ ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਖੜਾ ਹੈਗਾ, ਮੈਨੂੰ ਇਹਨਾਂ ਨੇ ਸ਼ਕਤੀ ਦੇਣੀ ਆ ਵੀ ਉਹ ਚਾਹੇ ਜਿੰਨਾ ਮਰਜ਼ੀ ਭੱਜ ਲਵੇ, ਜਿੱਥੇ ਮਰਜ਼ੀ ਭੱਜ ਲਵੇ, ਵੀ ਆਪਾਂ ਭੋਗ ਤੇ ਇਕੱਠੇ ਹੋਏ ਆ। ਜਿਨ੍ਹਾਂ ਨੇ ਗਲਤ ਕੰਮ ਕੀਤਾ ਹੋਵੇ, ਅੱਜ ਵੀ ਆਪਾਂ ਇਕੱਠੇ ਹੋਏ ਆ ਨਾ, ਅੱਜ ਵੀ ਉਹ ਸਰਪੰਚ ਦਾ ਤੇ ਉਹ ਜਿਹੜੇ ਉਹ ਲੋਕਾਂ ਨੇ ਇਹ ਗਲਤ ਕੰਮ ਕੀਤਾ, ਉਹਨਾਂ ਨੇ ਵੀ ਕੋਈ ਨਾ ਕੋਈ ਵਿੱਚ ਬੰਦਾ ਛੱਡਿਆ ਹੋਊਗਾ ਵੀ ਕੌਣ ਆਇਆ ਸੀ, ਕੀ ਕਹਿ ਕੇ ਗਿਆ। ਤੇ ਉਹਨਾਂ ਨੂੰ ਇਹ ਸੁਨੇਹਾ ਜ਼ਰੂਰ ਆ, ਉੱਥੇ ਭੋਗ ਤੇ ਵੀ ਇਹ ਕਿਹਾ ਸੀ, ਉੱਥੇ ਜਿਹੜੇ ਏਡਜ਼ ਵਾਲੇ ਤੇ ਕੇਸ ਪਾਤਾ ਸੀ ਨਾ, ਦੂਜਾ ਬਚਿਆ ਫਿਰਦਾ ਸੀ, ਭੋਗ ਤੇ ਇਹ ਕਿਹਾ ਸੀ ਵੀ ਚਾਹੇ ਉਹਦੀ MP ਮਦਦ ਕਰਦਾ, ਚਾਹੇ SSP ਮਦਦ ਕਰਦਾ, ਵੀ ਮੈਂ ਵਾਅਦਾ ਕਰਕੇ ਜਾਂਦਾ ਵੀ ਉਹਨੂੰ ਜਾ ਕੇ ਸੁਨੇਹਾ ਦੇ ਦਿਓ, ਭੋਗ ਤੇ ਆਏ ਹੋਣਗੇ ਉਹਦੇ ਪਤਾ ਕਰਨ ਵੀ ਕਿੰਨੇ ਕ ਲੋਕ ਆਏ ਸੀ, ਕੌਣ ਕੌਣ ਲੀਡਰ ਆਏ ਸੀ, ਕੀ ਕਹਿ ਕੇ ਗਏ ਆ, ਵੀ ਉਹਨੂੰ ਸੁਨੇਹਾ ਦੇ ਦਿਓ ਵੀ ਉਹਦੀ ਜੇਲ੍ਹ ਯਾਤਰਾ ਜ਼ਰੂਰ ਕਰਾਊਂਗਾ। ਉਹ ਐਡੀ ਗੁਰੂ ਦੀ ਕਿਰਪਾ ਹੋਈ ਵੀ ਉਹਨੂੰ ਵੀ ਸਮਨਿੰਗ ਹੋਈ, ਅੰਦਰ ਵੀ ਹੋਇਆ, ਪਿਓ ਪੁੱਤ ਹੁਣ ਜੇਲ੍ਹ ਦੇ ਵਿੱਚ ਉਮਰ ਕੈਦ ਭੋਗ ਰਹੇ ਨੇ। ਔਰ ਮੈਂ ਉਹ ਅਖਬਾਰਾਂ 'ਚ ਰੌਲਾ ਪਾਤਾ ਵੀ ਏਡਜ਼ ਦੇ ਮਰੀਜ਼ ਨੇ, ਏਡਜ਼ ਮਰੀਜ਼ ਨੇ। ਉਹਨਾਂ ਨੇ ਪਹਿਲਾਂ ਹੀ ਭਾਂਡੇ ਤੇ ਕੋਠੜੀ ਪਾਸੇ ਕਰਕੇ ਰੱਖੀ ਹੋਈ ਸੀ, ਕਹਿੰਦੇ ਵੀ ਇੱਥੇ ਹੀ ਰਹਿਣਾ, ਇੱਧਰ ਨੂੰ ਨਹੀਂ ਆਉਣਾ। ਜੇਲ੍ਹ ਦੇ ਅੰਦਰ ਵੀ ਜੇਲ੍ਹ ਸੀ। ਇਸ ਕਰਕੇ ਤੁਹਾਡਾ ਜਿਹੜਾ ਕੇਸ ਆ, ਉਹਦੇ ਵਿੱਚ ਲੋਕ ਦੇਖਦੇ ਹੈਗੇ ਆ ਵੀ ਜਿਹੜੀ ਲੜਾਈ ਹੋਈ ਆ ਉਹ ਇੱਕੋ ਬਰਾਦਰੀ ਨਾਲ ਸੰਬੰਧਿਤ ਨੇ, ਪਰ ਨਹੀਂ, ਮਾਵਾਂ ਭੈਣਾਂ ਜਿਹੜੀਆਂ ਹੈਗੀਆਂ ਨਾ, ਇਹਨਾਂ ਤੇ ਜਿਹੜੀ ਬੇਇੱਜ਼ਤੀ ਕੀਤੀ ਆ, ਉਹਦਾ ਜ਼ਰੂਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਦਿਵਾਵਾਂਗੇ ਔਰ ਜਿੰਨੀ ਭਾਰਤੀ ਜਨਤਾ ਪਾਰਟੀ ਵੱਲੋਂ ਡਟ ਕੇ ਮਦਦ ਹੋਊਗੀ ਕਰਾਂਗੇ। ਔਰ ਅਸੀਂ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਜਿਹੜੇ ਘਰ ਨੇ, ਉਹ ਮੈਂ ਕਹੂੰਗਾ ਵੀ ਪਹਿਲ ਦੇ ਆਧਾਰ ਤੇ ਇਹ ਸਾਰੇ ਲੱਗਣਗੇ। ਜਿੱਥੇ ਮੇਰੀ ਲੋੜ ਹੋਈ ਜਾਂ ਪਾਰਟੀ ਦੇ ਕਿਸੇ ਹੋਰ ਲੀਡਰਸ਼ਿਪ ਦੀ ਲੋੜ ਹੋਈ, ਅਸੀਂ ਡਟ ਕੇ ਨਾਲ ਸਾਥ ਦੇਵਾਂਗੇ। ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਵੀ ਅਸੀਂ ਕੋਈ ਤੁਹਾਡੇ ਤੇ ਅਹਿਸਾਨ ਕਰ ਰਹੇ ਹਾਂ। ਬਿਪਤਾ ਕਿਸੇ ਤੇ ਵੀ ਆ ਸਕਦੀ ਹੈ, ਮਾੜਾ ਸਮਾਂ ਕਿਸੇ ਤੇ ਉਹ ਪੁੱਛ ਕੇ ਨਹੀਂ ਆਉਂਦਾ ਹੈਗਾ। ਤੇ ਇਸ ਕਰਕੇ ਗੁਰੂ ਮਹਾਰਾਜ ਕਰੇ ਤੁਹਾਨੂੰ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਔਰ ਤੁਸੀਂ ਜ਼ਬਰ ਦਾ ਟਾਕਰਾ ਸਬਰ ਨਾਲ ਕਰਨਾ ਔਰ ਸਬਰ ਕੀਤਾ ਹੀ ਹੋਇਆ, ਮਨ ਨੂੰ ਤੜਫਣਾ ਨਹੀਂ ਲਾਉਣੀ। ਜੇ ਸਰੀਰ ਠੀਕ ਆ ਤੇ ਸਭ ਕੁਝ ਹੈਗਾ, ਸਾਰਾ ਕੁਝ ਹੋ ਜਾਣਾ। ਤੇ ਤੁਹਾਡਾ ਭਰਾ ਹੋਣ ਦੇ ਨਾਤੇ, ਇੱਕ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਵੀ ਉਹਨਾਂ ਨੂੰ ਦਿੱਲੀ ਜ਼ਰੂਰ ਦਿਖਾਵਾਂਗੇ। ਤੁਹਾਡਾ ਜਿਹੜਾ ਹੋ ਸਕਦਾ ਵੀ MLA ਸਾਹਿਬ ਵੀ ਤੁਹਾਡੇ ਮੂਹਰੇ ਖੜਾ ਹੋਵੇ। ਤੇ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਔਰ ਇਹੀ ਕਹਿਣਾ ਵੀ ਦੇ ਦਿਓ ਸੁਨੇਹਾ ਵੀ ਭਾਈ ਹੋਰ ਕੁਝ ਕਰਨਾ ਹੋਰ ਵੀ ਕਰ ਲਾ, ਪਰ ਸਮਾਂ ਜਿਹੜਾ ਹੈਗਾ ਉਹ ਕਦੇ ਤੇਰਾ ਤੇ ਕਦੇ ਸਾਡਾ, ਜਿੱਦਣ ਸਾਡਾ ਹੋਇਆ ਅਸੀਂ ਦੇਖ ਲਾਂਗੇ। ਤੇ ਇਸ ਕਰਕੇ ਤਕੜੇ ਰਹੋ। ਮੈਂ ਭਾਈ ਜੀ ਦਾ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।